ਜਗੀਰ ਸਿੰਘ ਕਟਾਰੀਆ, ਸੂਬਾ ਆਗੂ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਦਾ ਪ੍ਰੋਗਰਾਮ ਸਾਡਾ ਮਿਤੀ 12 ਤਰੀਕ 10 ਤਰੀਕ ਤੋਂ ਚੱਲ ਰਿਹਾ ਪ੍ਰੋਗਰਾਮ। ਅੱਜ ਤੀਜਾ ਦਿਨ ਸਾਡਾ ਇਸ ਧਰਨੇ ਦਾ। ਸਾਡੀਆਂ ਜੋ ਮੰਗਾਂ ਸੀਗੀਆਂ, ਉਹ ਜੋ ਸਭ ਤੋਂ ਮੇਨ ਮੰਗ ਆ ਸਾਡੀ ਉਹ ਇਹ ਸੀਗੀ ਵੀ ਜੋ ਸਾਡਾ ਬਿਜਲੀ ਮੁਲਾਜ਼ਮ ਡਿਊਟੀ ਦੌਰਾਨ ਐਕਸੀਡੈਂਟ ਦੌਰਾਨ ਮਰ ਜਾਂਦਾ ਹੈ, ਤਾਂ ਉਸ ਨੂੰ ਜੋ ਮਿਲਟਰੀ ਜਾਂ ਪੁਲਿਸ ਦੀ ਤਰ੍ਹਾਂ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਉਸ ਨੂੰ 1 ਕਰੋੜ ਰੁਪਈਆ ਜੋ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਉਸ ਪਰਿਵਾਰ ਨੂੰ ਫੌਰੀ ਤੌਰ 'ਤੇ ਕੋਈ ਸਹਾਇਤਾ ਦਿੱਤੀ ਜਾ ਸਕੇ। ਦੂਜਾ ਮਸਲਾ ਸੀ ਸਾਡਾ, ਜੋ ਐਕਸੀਡੈਂਟ ਹੋ ਜਾਂਦਾ ਸਾਡੇ ਮੁਲਾਜ਼ਮ ਦਾ, ਤਾਂ ਉਹਦੇ ਜੋ ਇਲਾਜ ਹੈ, ਉਹ ਇਲਾਜ ਅੱਜ ਕੱਲ੍ਹ ਬਹੁਤ ਮਹਿੰਗਾ ਹੈ। ਉਹ ਇਲਾਜ ਕਰਾਉਣ ਸਾਡੇ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਇੱਕ ਤਾਂ ਪਹਿਲਾਂ ਬਿਪਤਾ ਪਈ ਹੁੰਦੀ ਹੈ, ਉਤੋਂ ਖਰਚੇ ਦਾ ਖੜਾ 5-4 ਲੱਖ ਰੁਪਏ ਦਾ ਖਰਚਾ ਖੜਾ ਹੋ ਜਾਂਦਾ ਹੈ। ਉਸ ਨੂੰ ਅਸੀਂ ਕਹਿੰਦੇ ਹਾਂ ਪੂਰਤੀ ਵਾਸਤੇ ਜੋ ਕੈਸ਼ਲੈਸ ਸਕੀਮ ਪਹਿਲਾਂ ਚੱਲਦੀ ਸੀ, ਉਸ ਨੂੰ ਮੁੜ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਤੀਜਾ ਸਾਡਾ ਮਸਲਾ ਹੈ ਵੀ ਜੋ ਸਾਡੀਆਂ ਮੰਗਾਂ ਨੇ, ਜੋ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ ਅਸੀਂ, ਜੋ ਮੰਗ ਮੰਨ ਚੁੱਕੇ ਵੀ ਇਹ ਮੰਗਾਂ ਤੁਹਾਡੀਆਂ ਜਾਇਜ਼ ਨੇ। ਬਿਜਲੀ ਮੰਤਰੀ, ਪਾਵਰਕੌਮ ਦੀ ਮੈਨੇਜਮੈਂਟ ਲਗਾਤਾਰ ਮੀਟਿੰਗਾਂ ਦੇ ਕੇ ਇਹ ਮੰਗ ਚੁੱਕੀ ਹੈ, ਮੰਨ ਚੁੱਕੀ ਹੈ ਜਾਇਜ਼ ਵੀ ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਨੇ, ਮੰਨਣ ਯੋਗ ਨੇ, ਪਰ ਉਹ ਮੰਨਣ ਤੋਂ, ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੈ। 31/7 ਨੂੰ ਸਾਡੀ ਬਿਜਲੀ ਮੰਤਰੀ ਦੀ ਹਾਜ਼ਰੀ ਵਿੱਚ ਪੂਰੀ ਮੈਨੇਜਮੈਂਟ ਅਤੇ ਪਾਵਰ ਸੈਕਟਰੀ ਦੀ ਹਾਜ਼ਰੀ ਵਿੱਚ ਚੰਡੀਗੜ੍ਹ ਵਿੱਚ ਮੀਟਿੰਗ ਹੋਈ, ਜਿੱਥੇ 14 ਮੰਗਾਂ 'ਤੇ ਸਾਡੀ ਸਹਿਮਤੀ ਹੋਈ ਵੀ ਇਹ ਸਾਡੀਆਂ ਤੁਹਾਡੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ ਤੇ ਮੰਨਣਯੋਗ ਨੇ। ਉਹਨਾਂ ਨੇ ਐਲਾਨ ਕੀਤਾ ਸੀ ਬਿਜਲੀ ਮੰਤਰੀ ਨੇ ਕਿ ਇਹ 15 ਅਗਸਤ ਨੂੰ ਤੁਹਾਡਾ ਮੁੱਖ ਮੰਤਰੀ ਵੱਲੋਂ ਅਸੀਂ ਇਹ ਐਲਾਨ ਕਰਾਵਾਂਗੇ ਵੀ ਤੁਹਾਡੇ ਜੋ ਮੁਲਾਜ਼ਮ ਉਹਨਾਂ ਦੀ ਮੌਤ ਹੋ ਜਾਂਦੀ ਹੈ ਹਾਦਸੇ ਦੌਰਾਨ, ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਰੁਪਇਆ ਉਹਨੂੰ ਮੁਆਵਜ਼ਾ ਦਿੱਤਾ ਜਾਵੇ। ਪਰੰਤੂ ਇਹਨਾਂ ਮੰਗਾਂ ਤੋਂ ਉਹ ਲਗਾਤਾਰ ਭੱਜ ਰਹੀ ਹੈ। ਇਸੇ ਤਰ੍ਹਾਂ ਮੁੜ ਕੇ ਮੀਟਿੰਗ 6 ਤਰੀਕ ਨੂੰ ਦਿੱਤੀ, 6/9 ਨੂੰ, ਪਰ ਉੱਥੇ ਵੀ ਪਤਨਾਰ ਉੱਥੇ ਉੱਥੇ ਰਿਹਾ, ਕਿਉਂਕਿ ਉਹ ਮੰਗਾਂ ਮੰਨੀਆਂ ਹੋਈਆਂ ਜਾਇਜ਼ ਮੰਗਾਂ ਨੂੰ ਗਾਂਹ ਲਾਗੂ।